ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਬਾਦਸ਼ਾਹਪੁਰ ਇਸ ਟਾਈਮ ਬਿਜਲੀ ਘਰ ਦੇ ਵਿੱਚ, ਗ੍ਰਿਡ ਦੇ ਵਿੱਚ। ਕੁਝ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਜ਼ਰੂਰ ਕਰਨ ਲੱਗਾ, ਲੇਕਿਨ ਮੈਂ ਇੱਕ ਇਹ ਗੱਲ ਜ਼ਰੂਰ ਨਾਲ ਕਹਿਣਾ ਚਾਹੁੰਦਾ ਕਿ ਇਸ ਤਸਵੀਰਾਂ ਨੂੰ ਦੇਖ ਕੇ ਕੋਈ ਪੈਨਿਕ ਕੋਈ ਨਾ ਹੋਏ, ਕਿਉਂਕਿ ਸਾਡਾ ਮਕਸਦ ਕਿਸੇ ਨੂੰ ਡਰਾਉਣਾ ਨਹੀਂ ਹੈਗਾ ਆ। ਸਿਰਫ ਜੋ ਸਾਨੂੰ ਦਿਖ ਰਿਹਾ, ਅਸੀਂ ਉਹ ਦਿਖਾਉਣ ਦੀ ਤੁਹਾਡੇ ਨਾਲ ਜ਼ਰੂਰ ਕੋਸ਼ਿਸ਼ ਕਰਾਂਗੇ। ਇੱਥੇ ਮੈਂ ਕੈਮਰਾਮੈਨ ਨੂੰ ਕਹਿਣਾ ਕਿ ਥੋੜ੍ਹੀ ਨਿਗਾਹ ਮਾਰੀ ਜਾਵੇ, ਜਿਹੜਾ ਇਹ ਗ੍ਰਿਡ ਹੈਗਾ, ਗ੍ਰਿਡ ਦੇ ਚਾਰ ਚੁਫੇਰੇ ਯਾਨੀ ਕਿ JCB ਵੱਲੋਂ ਮਿੱਟੀ ਵਗੈਰਾ ਲਗਾ ਦਿੱਤੀ ਗਈ ਹੈ ਚਾਰ ਚੁਫੇਰੇ, ਯਾਨੀ ਕਿ ਕਿਉਂਕਿ ਜੇ ਪਿਛਲੇ ਸਾਲ ਦੀ ਜੇ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲ ਵੀ ਇਸ ਗ੍ਰਿਡ ਦੇ ਵਿੱਚ ਕਾਫੀ ਪਾਣੀ ਆ ਗਿਆ ਸੀ ਤੇ ਔਰ ਕਾਫੀ ਦਿਨ ਜਿਹੜੀ ਹੈ ਕਿ ਜਿਹੜੀ ਲਾਈਟ ਸੀ ਉਹ ਪੂਰੀ ਠੱਪ ਰਹੀ ਸੀ। ਅੱਜ ਵੀ ਇੱਥੇ ਪ੍ਰਸ਼ਾਸਨ ਵੱਲੋਂ ਯਾਨੀ ਕਿ ਮਿੱਟੀ ਜਿਹੜੀ ਹੈ ਉਹ ਇਹਦੇ ਚਾਰ ਚੁਫੇਰੇ ਲਗਾ ਦਿੱਤੀ ਗਈ ਹੈ। ਅਸੀਂ ਰੱਬ ਅੱਗੇ ਅਸੀਂ ਦੁਆ ਇਹੀ ਕਰਦੇ ਹਾਂ ਕਿ ਵੀ ਜਿਹੜਾ ਵੀ ਘੱਗਰ ਹੈ, ਜੋ ਵੀ ਹੈਗਾ, ਇੱਕ ਸ਼ਾਂਤੀ ਰਵੇ, ਕੋਈ ਕਿਸੇ ਤਰੀਕੇ ਦੀ ਕੋਈ ਮਾਰ ਨਾ ਹੋਵੇ। ਬਾਕੀ ਜਿਹੜਾ ਵੀ ਅੱਗੇ ਆਉਣ ਵਾਲਾ ਸਮਾਂ ਹੈਗਾ, ਜਿਵੇਂ ਮਿਲਟਰੀ ਲੱਗ ਚੁੱਕੀ ਹੈ ਔਰ ਅੱਜ ਧਰਮਵੀਰ ਗਾਂਧੀ ਸਪੈਸ਼ਲ ਤੌਰ ਤੇ ਉਹ ਵੀ ਇੱਥੇ ਆਏ ਸਨ ਔਰ ਕੁਝ ਲੋਕਾਂ ਨਾਲ ਅਸੀਂ ਗੱਲਾਂ ਬਾਤਾਂ ਕੀਤੀਆਂ ਨੇ। ਅੱਗੇ ਆਉਣ ਵਾਲਾ ਸਮਾਂ ਕਿੱਦਾਂ ਦਾ ਹੋਏਗਾ, ਉਹਦੀ ਅਸੀਂ ਜਿਹੜੀ ਰਿਪੋਰਟ ਤੁਹਾਡੇ ਨਾਲ ਪਲ ਪਲ ਦੀ ਜਿਹੜੀ ਸਾਂਝੀ ਜ਼ਰੂਰ ਕਰਾਂਗੇ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ।
ਅਸੀਂ ਹਫ਼ਤੇ ਤੋਂ ਘੱਗਰ ਦੇ ਹਾਲਾਤ ਰੋਜ਼ ਦੇਖ ਰਹੇ ਹਾਂ, 746 ਫੁੱਟ, 47 ਫੁੱਟ, ਅੱਜ ਮੰਨ ਲਓ ਰੈੱਡ ਤੇ ਆ ਗਿਆ, ਹੈ ਨਾ। ਉਹ ਲੋਕ ਬਸ ਅਸੀਂ ਤਾਂ ਪ੍ਰਮਾਤਮਾ ਅੱਗੇ ਵੀ ਅਰਦਾਸ ਕਰਦੇ ਹਾਂ, ਹੈ ਨਾ, ਵੀ ਕਿਵੇਂ ਨਾ ਕਿਵੇਂ ਬਾਰਿਸ਼ ਰੁਕ ਜੇ, ਪਰ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਜੇ ਸਰਕਾਰ ਇਹ ਆਏ ਸਾਲ ਜਦੋਂ ਆਉਂਦਾ ਉਦੋਂ ਦਾ ਰੌਲਾ ਪਾਉਂਦੀ ਹੈ, ਹੈ ਨਾ, ਆਏ ਸਾਲ ਹੀ ਪਾਣੀ ਆਉਂਦਾ ਕਿ ਪਹਿਲੀ ਵਾਰ ਤਾਂ ਆਇਆ ਨਹੀਂ ਇਹ, ਆਏ ਵਾਰੀ ਪਾਣੀ ਆਉਂਦਾ ਹੈ। ਜੇ ਪਾਣੀ ਆਉਣ ਤੋਂ ਪਹਿਲਾਂ ਇਹਦੇ ਬਾਰੇ ਸੋਚ ਵਿਚਾਰ ਕਰੀ ਜਾਵੇ, ਜਿਵੇਂ ਹੁਣ ਲੀਡਰ ਆ ਰਹੇ ਨੇ, ਵੀ ਸੋਚ ਵਿਚਾਰ ਕਰਕੇ ਪਹਿਲਾਂ ਇਹਦੀ ਕੋਈ ਸਫਾਈ ਕਰਦੇ, ਹੈ ਨਾ, ਇਹਨੂੰ ਵੱਡਾ ਕਰਦੇ। ਜ਼ਿਮੀਂਦਾਰ ਭਰਾ ਸਾਰੇ ਕਹਿ ਰਹੇ ਨੇ ਵੀ ਸਾਨੂੰ ਇਹ ਮਨਜ਼ੂਰੀ ਦੇ ਦਿੰਦੇ ਮਿੱਟੀ ਚੱਕਣ ਦੀ, ਅਸੀਂ ਮਿੱਟੀ ਚੱਕ ਲੈਂਦੇ ਉੱਥੋਂ, ਮਿੱਟੀ ਚੱਕ ਕੇ ਅਸੀਂ ਖੇਤਾਂ 'ਚ ਪਾ ਲੈਂਦੇ, ਜਿਹੜਾ ਕਬਾੜ ਫਸਦਾ ਨਾ ਫਸਦਾ, ਜਿਹੜਾ ਨੁਕਸਾਨ ਹੋਣ ਦਾ ਡਰ ਹੈ, ਇਹ ਸਾਨੂੰ ਡਰ ਨਾ ਸਤਾਉਂਦਾ।
ਅੱਜ ਜਿਹੜੀ ਗੱਲ ਕੀਤੀ ਜਾਵੇ, ਜਿਹੜਾ ਡਰ ਇੰਨੇ ਦਿਨਾਂ ਤੋਂ ਮੰਡਰਾ ਰਿਹਾ ਸੀ ਕਿ ਘੱਗਰ ਬਾਹਰ ਆਏਗਾ ਕਿ ਨਹੀਂ ਆਏਗਾ, ਜਿਸ ਦੀਆਂ ਪ੍ਰਸ਼ਾਸਨ ਦੀਆਂ ਅੱਜ ਤਿਆਰੀਆਂ ਦੇਖੀਆਂ ਜਾ ਰਹੀਆਂ ਨੇ, ਜਿਵੇਂ ਗ੍ਰਿਡ ਹੈ ਉੱਥੇ ਵੀ ਮਿੱਟੀ ਲਗਾਈ ਗਈ ਹੈ ਔਰ ਕੁਝ ਲੋਕ ਮੈਂ ਵੇਖ ਕੇ ਆਇਆ ਉਹ ਘਰਾਂ ਦੇ ਦੁਆਲੇ ਵੀ ਮਿੱਟੀ JCB ਦੇ ਨਾਲ ਲਗਾ ਰਹੇ ਨੇ। ਕੀ ਲੱਗਦਾ ਹੈ ਕਿ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਜਿਹੜਾ ਕੋਈ ਆਫਤ ਆ ਸਕਦੀ ਹੈ ਕਿ ਨਹੀਂ?
ਇਹ ਹੈ ਜੀ, ਪਿੱਛੇ ਬਾਰਿਸ਼ ਹੋ ਰਹੀ ਹੈ ਨਾ, ਪਿੱਛੇ ਬਹੁਤ ਬਾਰਿਸ਼ ਹੋ ਰਹੀ ਹੈ ਔਰ ਵੈਦਰ ਵਿਭਾਗ ਹਲੇ ਵੀ ਮੌਸਮ ਵਿਭਾਗ ਦੱਸ ਰਿਹਾ ਵੀ 2-3 ਦਿਨ ਹੋਰ ਬਾਰਿਸ਼ ਹੋ ਸਕਦੀ ਹੈ। ਇਸ ਨੂੰ ਦੇਖਦੇ ਹੋਏ ਸੈਂਟਰ ਸਰਕਾਰ, ਆਪਣੀ ਸਰਕਾਰ ਆ, ਕੋਈ ਨਾ ਕੋਈ ਪ੍ਰਬੰਧ ਕਰ ਰਹੀ ਹੈ। ਉਹਨਾਂ ਨੇ ਮਿਲਟਰੀ ਲਾਈ ਹੈ, ਆਰਮੀ ਲਾਈ ਹੈ, ਉਹ ਇਸੇ ਕਰਕੇ ਲਾਈ ਹੈ, ਉਹ ਜਿੱਥੇ ਬੰਨ੍ਹ ਉਹਨਾਂ ਨੂੰ ਕਮਜ਼ੋਰ ਲੱਗਦੇ ਨੇ।
ਆਰਮੀ ਵੀ ਆ ਚੁੱਕੀ ਹੈ।
ਪਰ ਅੱਜ ਤੋਂ ਪਹਿਲਾਂ ਕਿਸਾਨ ਪਿੰਡਾਂ ਵਾਲੇ ਸਾਰੇ ਇਕੱਠੇ ਹੋ ਕੇ ਆਪ ਲੱਗੇ ਹੋਏ ਸੀ। ਅੱਜ ਤੋਂ ਪਹਿਲਾਂ ਸਰਕਾਰ ਕਿੱਥੇ ਗਈ ਹੋਈ ਸੀ? ਸਾਰੇ ਹਰੇਕ ਇੱਥੇ 35-40 ਪਿੰਡਾਂ ਦੇ ਲੋਕ ਇਕੱਠੇ ਹੋ ਕੇ ਬਾਦਸ਼ਾਹਪੁਰ, ਨਨੇੜਾ, ਸਾਰਿਆਂ ਬੰਨਾਂ ਤੇ ਲੱਗੇ ਹੋਏ ਨੇ ਆਪਣੇ ਟਰੈਕਟਰਾਂ ਨਾਲ, ਆਪਣੇ ਹੋਰ ਹੋਰਾਂ ਨਾਲ, ਕਿਉਂਕਿ ਜਿਹੜਾ ਪੰਜਾਬ ਹੈ ਇਹ ਖੇਤੀ ਪ੍ਰਧਾਨ ਸੂਬਾ ਹੈ। ਜੇਕਰ ਇੱਥੇ ਖੇਤੀ ਸਾਡੀ ਮਰ ਗਈ, ਜ਼ਿਮੀਂਦਾਰ ਮਾਰਿਆ ਗਿਆ, ਤਾਂ ਕੁਝ ਵੀ ਨਹੀਂ ਰਹਿਣਾ ਹੈਗਾ।
ਸਾਰਾ ਕੁਝ ਹੀ ਇਸ ਤੇ ਡਿਪੈਂਡ ਹੈ। ਇੱਥੋਂ ਕਿ ਸਰਕਾਰ ਨੂੰ 3-4 ਦਿਨਾਂ ਤੋਂ ਪਤਾ ਲੱਗ ਰਿਹਾ 748 ਹੈ ਜਿਹੜਾ ਉਹ ਖਤਰੇ ਦਾ ਨਿਸ਼ਾਨ ਹੈ। ਸਰਕਾਰ ਆਪ ਰੋਜ਼ ਦੇ ਰਹੀ ਹੈ 746 ਹੋ ਗਿਆ, 47 ਹੋ ਗਿਆ। ਸਰਕਾਰ ਇਹ ਉਡੀਕ ਰਹੀ ਹੈ ਵੀ ਪਹਿਲਾਂ ਪਾਣੀ ਬਾਹਰ ਨਿਕਲ ਜੇ, ਨੁਕਸਾਨ ਹੋ ਜੇ ਜ਼ਿਮੀਂਦਾਰਾਂ ਦਾ, ਫਸਲ ਮਰ ਜੇ, ਅਸੀਂ ਫੇਰ ਜਾਵਾਂਗੇ।
ਹੁਣ ਡਾਕਟਰ ਅੱਜ ਧਰਮਵੀਰ ਗਾਂਧੀ ਸਾਹਿਬ ਵੀ ਇੱਥੇ ਪਹੁੰਚੇ ਨੇ, ਸਪੈਸ਼ਲ ਤੌਰ ਤੇ ਉਹਨਾਂ ਨੇ ਦੌਰਾ ਵੀ ਕੀਤਾ ਹੈ।
ਸਾਡੇ ਐਮਪੀ, ਮੈਂਬਰ ਆਫ ਪਾਰਲੀਮੈਂਟ ਪਟਿਆਲੇ ਤੋਂ ਡਾਕਟਰ ਧਰਮਵੀਰ ਗਾਂਧੀ ਬਹੁਤ ਇਮਾਨਦਾਰ ਸ਼ਖਸੀਅਤ ਹੈ। ਜੇ ਕੋਈ ਮੁੱਦਾ ਚੱਕਦੇ ਨੇ ਲੋਕਾਂ ਦਾ ਤਾਂ ਇਹੀ ਚੱਕ ਸਕਦੇ ਨੇ। ਹੋਰ ਪਹਿਲਾਂ ਦੇਖੋ ਆਪਣੇ ਇਸ ਘੱਗਰ ਦੇ ਨਾਂ ਤੇ ਚੰਦੂ ਮਾਜਰਾ ਜੀ ਵੀ ਜਿੱਤੇ, ਹੋਰ ਇੱਥੋਂ ਕਿੰਨੇ ਕਿੰਨੇ ਜਿੱਤ ਕੇ ਰੋਟੀਆਂ ਸੇਕ ਕੇ ਚਲੇ ਗਏ। ਹਰੇਕ ਆਉਂਦਾ ਲੀਡਰ ਆਪਦਾ ਘੱਗਰ ਦੇ ਨਾਂ ਤੇ ਆਪਦੀ ਜਿੱਤ ਜਾਂਦਾ, ਜਦੋਂ ਜਿੱਤ ਜਾਂਦਾ ਮੁੜ ਕੇ ਆ ਕੇ ਨਹੀਂ ਦੇਖਦਾ। ਪਰ ਗਾਂਧੀ ਇੱਕ ਇਹੋ ਜਿਹੀ ਸ਼ਖਸੀਅਤ ਹੈ, ਉਹ ਪਹਿਲਾਂ ਵੀ 3 ਸਾਲ ਤੋਂ ਲੜਾਈ ਲੜ ਰਿਹਾ, ਉਹ ਕਹਿੰਦਾ ਮੈਂ ਅੱਗੇ ਵੀ ਲੜਦਾ ਰਹੂੰਗਾ। ਸਨੌਰ ਉਧਰ ਜਿੱਥੇ ਪਾਣੀ ਨਿਕਲਿਆ, ਉਹ ਜਿਹੜੇ ਕਮੇਟੀ ਬਣਾ ਕੇ ਉਹ 5-5 ਲੱਖ ਰੁਪਇਆ ਜਿੰਨਾ ਉਹਦੇ ਫੰਡ ਨੂੰ, ਮੁਖਤਿਆਰੀ ਫੰਡ ਉਹਦਾ ਹੈਗਾ, ਉਹ ਅੱਜ ਵੀ ਇੱਥੇ ਆਸ਼ਵਾਸਨ ਦੇ ਕੇ ਗਏ ਨੇ ਵੀ ਅਸੀਂ ਜੇਕਰ ਇਹ ਨੌਬਤ ਆਉਂਦੀ ਹੈ ਤਾਂ ਮੈਂ ਆਪਦੇ ਫੰਡ ਚੋਂ ਸਾਰਿਆਂ ਨੂੰ ਫੰਡ ਦਊਂਗਾ।
ਠੀਕ। ਸਾਡੇ ਨਾਲ ਇਸ ਟਾਈਮ ਹਰਚੰਦਪੁਰਾ ਦੇ ਜਿਹੜੇ ਸਰਪੰਚ ਸਾਹਿਬ ਨੇ, ਉਹ ਵੀ ਇਸ ਟਾਈਮ ਮੌਜੂਦ ਨੇ ਗ੍ਰਿਡ ਦੇ ਵਿੱਚ। ਅਸੀਂ ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਵੀਰ ਜੀ ਆਪਣਾ?
ਮੇਰਾ ਨਾਂ ਜੀ ਲਖਵਿੰਦਰ ਸਿੰਘ ਜੰਮੂ, ਮੈਂ ਸਰਪੰਚ ਹਾਂ ਪਿੰਡ ਹਰਚੰਦਪੁਰਾ ਟਾਊਨ ਤੋਂ। ਅੱਜ ਇੱਥੇ ਆਏ ਸੀ ਅਸੀਂ।
ਹਾਂ, ਕੀ ਕਹਿਣਾ ਚਾਹੋਗੇ ਜਿਹੜਾ ਕਿ ਅੱਜ ਦੇਖਿਆ ਜਾ ਰਿਹਾ ਕਿ ਗ੍ਰਿਡ ਦੇ ਚਾਰ ਚੁਫੇਰੇ ਜਿਹੜੀ ਜੇਸੀਬੀ ਵੱਲੋਂ ਮਿੱਟੀ ਲਗਾ ਦਿੱਤੀ ਗਈ ਹੈ ਔਰ ਪੁਖਤਾ ਜਿਹੜੇ ਕੰਮ ਸ਼ੁਰੂ ਹੋ ਚੁੱਕੇ ਨੇ, ਔਰ ਅੱਜ ਦੀ ਗੱਲ ਕੀਤੀ ਜਾਵੇ, ਅੱਜ ਆਰਮੀ ਵੀ ਆ ਗਈ ਹੈ ਇੱਥੇ, ਹਨਾ? ਕੀ ਲੱਗਦਾ ਹੈ ਅੱਗੇ ਦੇ ਉਹਨਾਂ ਹਾਲਾਤਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਹਾਲਾਤ ਜਿਸ ਤਰ੍ਹਾਂ ਘੱਗਰ ਵੱਲ ਦੇਖਦੇ ਹਾਂ ਤਾਂ ਪਾਣੀ ਕਾਫੀ ਜ਼ਿਆਦਾ ਚੜ੍ਹਾਅ ਵੱਲ ਆ, ਔਰ ਇਸੇ ਕਰਕੇ ਅਸੀਂ ਅੱਜ ਸਾਡੇ ਗ੍ਰਿਡ ਦੇ ਵਿੱਚ ਜਦੋਂ ਵੀ ਕਿਤੇ ਜ਼ਿਆਦਾ ਪਾਣੀ ਆਉਂਦਾ ਆ ਤਾਂ ਸਾਡਾ ਗ੍ਰਿਡ ਦਾ ਇੱਥੇ ਸਾਰਾ ਸਿਸਟਮ ਫੇਲ ਹੋ ਜਾਂਦਾ ਆ। ਤੇ ਅਸੀਂ ਰਿਕੁਐਸਟ ਕਰੀ ਸੀ ਪਿਛਲੀ ਵਾਰ 2023 'ਚ ਜਦੋਂ ਹੜ੍ਹ ਆਏ ਆ, ਸਾਡੇ ਇੱਥੇ ਮੰਤਰੀ ਸਾਹਿਬ ਵੀ ਆਏ ਸੀ, ਈਟੀਓ ਸਾਹਿਬ, ਉਸ ਟਾਈਮ ਉਹਨਾਂ ਨੂੰ ਦੱਸਿਆ ਸੀ ਸਾਰੇ ਹਾਲਾਤ, ਪਰ ਉਹ ਇਹਦੇ ਵਾਸਤੇ ਪੈਸਾ ਮਨਜ਼ੂਰ ਕਰਤਾ ਉਹਨਾਂ ਨੇ 1 ਕਰੋੜ 61 ਲੱਖ ਰੁਪਈਆ। ਪਰ ਇਹ ਮਹਿਕਮੇ ਦੀ ਥੋੜ੍ਹੀ ਜਿਹੀ ਢਿੱਲ ਲਾ ਲਓ ਜਾਂ ਕੀ ਗੱਲ ਹੈ, ਇਹ ਪੈਸਾ ਉਹਨਾਂ ਨੂੰ ਅੱਜ ਅਸੀਂ ਪੁੱਛਿਆ ਸਾਰੇ ਪ੍ਰਸ਼ਾਸਨ ਜਿਹੜਾ ਇਹਨਾਂ ਦਾ ਹੈਗਾ ਆ, ਜਿੰਨੇ ਵੀ ਇਹ ਇੱਥੇ ਕਰਮਚਾਰੀ ਆ, ਉਹ ਕਹਿੰਦੇ ਜੀ ਇੱਥੇ ਸਰਕਾਰ ਵੱਲੋਂ ਕੋਈ ਢਿੱਲ ਨਹੀਂ, ਸਾਡੀ ਜਿਹੜੀ ਪ੍ਰੋਸੈਸਿੰਗ ਆ ਉਹਦੇ ਕਰਕੇ ਕੋਈ ਟਾਈਮ ਲੱਗ ਗਿਆ।
ਅੱਛਾ ਜੀ।
ਪਰ ਸਰਕਾਰ ਵੱਲੋਂ ਕੋਈ ਢਿੱਲ ਨਹੀਂ ਹੈਗੀ। 1 ਕਰੋੜ 61 ਲੱਖ ਰੁਪਈਆ ਦਾ ਮਨਜ਼ੂਰ ਹੋਇਆ ਹੈ, ਬਹੁਤ ਜਲਦੀ ਇਹਦਾ ਕੰਮ ਸ਼ੁਰੂ ਹੋਣ ਵਾਲਾ ਹੈ।
ਤੇ ਹੁਣ ਤਾਂ ਜਿਵੇਂ ਮਿੱਟੀ ਲਾਈ ਹੈ ਤੇ ਤਾਂ ਲੱਗਦਾ ਹੈ ਵੀ ਕਿਤੇ ਨਾ ਕਿਤੇ ਕੋਈ ਪਾਣੀ ਬਾਹਰ ਆਉਣ ਦੇ ਚਾਂਸ ਹੈਗੇ ਆ?
ਦੇਖੋ, ਪਿਛਲੀ ਵਾਰ ਅਸੀਂ ਮਿੱਟੀ ਨਹੀਂ ਲਾਈ ਸੀ, ਕੋਈ ਕੰਧਾਂ ਦੇ ਨੀਚੇ ਦੀ ਨਾ ਪਾਣੀ ਰਿਸ ਕੇ, ਦੇਖੋ ਕੰਧਾਂ ਤਾਂ ਬਣੀਆਂ ਹੋਈਆਂ, ਨੀਚੇ ਦੀ ਪਾਣੀ ਰਿਸ ਕੇ ਅੰਦਰ ਚਲਾ ਗਿਆ ਸੀ, ਸਾਡੀ ਲਾਈਟ ਬੰਦ ਰਹੀ ਹੈ ਕਾਫੀ ਦਿਨ। ਇਸ ਕਰਕੇ ਅਸੀਂ ਪਹਿਲਾਂ ਹੀ ਸੋਚਿਆ ਵੀ ਇਹ ਮਤਲਬ
ਵੀ ਕੰਮ ਆਪਣੇ ਵੱਲੋਂ ਪਹਿਲਾਂ ਯਾਨੀ ਕਿ ਤੁਸੀਂ ਕਰ ਦਿੱਤਾ, ਚਲੋ ਬਾਕੀ ਤਾਂ ਰੱਬ ਕਰੇ ਸੁੱਖੀ
ਉਹ ਰੱਖੇ। ਪਰਮਾਤਮਾ ਦੇ ਉੱਪਰ ਆ ਵੀ ਕੀ ਹੁੰਦਾ, ਕਿੰਨਾ ਕੁ ਪਾਣੀ ਆਉਂਦਾ ਆ। ਪਰ ਅਸੀਂ ਆਪਦੇ ਵੱਲੋਂ ਮਤਲਬ ਲੋਕਾਂ ਨੇ ਪੈਸੇ ਫੰਡ ਇਕੱਠਾ ਕਰਕੇ ਅਸੀਂ ਮਿੱਟੀ ਲਾ ਲਈ ਹੋਈ ਆ। ਸਾਨੂੰ ਉਮੀਦ ਹੈ ਵੀ ਸ਼ਾਇਦ ਪਰਮਾਤਮਾ ਕਰੇ ਇਹ ਅੰਦਰ ਪਾਣੀ
ਡਾਕਟਰ ਧਰਮਵੀਰ ਗਾਂਧੀ ਵੀ ਆਏ ਸਨ ਇੱਥੇ, ਕੋਈ ਆਸ਼ਵਾਸਨ ਦੇ ਕੇ ਗਏ ਆ ਤੁਹਾਨੂੰ?
ਦੇਖੋ ਜੀ, ਸਾਰੀ ਪਾਰਟੀਆਂ ਵਾਲੇ ਆਉਂਦੇ ਆ, ਹਰ ਕੋਈ ਆਪਣੀ ਆਪਣੀ ਗੱਲ ਕਰਦਾ ਆ, ਪਰ ਅਸੀਂ ਆਪਣੀ ਪਾਰਟੀ ਦੀ ਗੱਲ ਕਰਦੇ ਹਾਂ, ਆਮ ਆਦਮੀ ਪਾਰਟੀ ਦੀ। ਸਾਨੂੰ ਭਰੋਸਾ ਹੈ ਕਿਉਂਕਿ ਸਾਡੇ ਕਾਫੀ ਸਾਰੇ ਕੰਮ ਹੋਏ ਆ ਤੇ ਸਾਡੇ ਘੱਗਰ ਤੇ ਇੱਕ ਇਹ ਪੱਥਰ ਲੱਗਿਆ ਕਾਫੀ ਸਾਰੀ ਜਗ੍ਹਾ ਦੇ ਵਿੱਚ, ਉੱਥੇ ਬਹੁਤ ਬੁਰਾ ਹਾਲ ਸੀਗਾ। ਇੱਕ ਸਾਡਾ ਪ੍ਰੋਜੈਕਟ ਹੋਰ ਪਾਸ ਹੋਇਆ 55 ਲੱਖ ਰੁਪਏ ਦਾ, ਉਹ ਪਾਣੀ ਇਨਲੈਟ ਆਊਟਲੈਟ। ਤੇ ਬਾਕੀ ਪ੍ਰਸ਼ਾਸਨ ਨੇ ਜਿਹੜਾ ਪੁਲਾਂ ਥੱਲੇ ਮਿੱਟੀ ਜੰਮੀ ਹੋਈ ਸੀਗੀ, ਦਰ ਬੰਦ ਹੋਏ ਸੀਗੇ, ਉਹ ਪਿਛਲੇ ਸਾਲ ਕਢਾਤੇ ਸੀ। ਉਹਦੇ ਕਰਕੇ ਵੀ ਬੜਾ ਹੁਣ ਤੱਕ ਨਹੀਂ, ਹੁਣ ਤੱਕ ਹੜ੍ਹ ਆ ਜਾਂਦਾ ਬਾਹਰ ਪਾਣੀ ਘੱਗਰ ਦਾ। ਉਹ ਮਿੱਟੀ ਨਿਕਲਣ ਕਰਕੇ ਥੱਲੋਂ ਦਰਾਂ ਦੇ ਕਾਫੀ ਮਤਲਬ ਇਹ ਬਚਾਅ ਹੋਇਆ।